ਲੀਡਰਾਂ ਵਿੱਚ ਤਾਂ ਤਣਾਅ ਹੈ ਹੀ ਸੀ, ਲੀਡਰਾਂ ਵਿੱਚ ਤਾਂ ਵਿਵਾਦ ਹੈ ਹੀ ਸੀ, ਲੀਡਰ ਤਾਂ ਝੁੰਡੋ ਝੁੰਡੀ ਹੁੰਦੇ ਹੀ ਸੀ। ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨਾਂ 'ਚ ਤਣਾਅ ਪੈਦਾ ਹੋ ਗਿਆ, ਤਖਤਾਂ ਵਿੱਚ ਤਣਾਅ ਪੈਦਾ ਹੋ ਗਿਆ। ਮੈਂ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਇਹ ਚੋਣਾਂ ਜਲਦੀ ਕਰਨ ਦਾ ਐਲਾਨ ਕਰੇ। ਫਿਰੌਤੀਆਂ, ਡਕੈਤੀਆਂ, ਮਾਰ ਧਾੜ, ਕਤਲੋਗਾਰਤ ਦਾ ਮਾਹੌਲ ਪੈਦਾ ਹੋਇਆ ਵਾ। ਸਾਢੇ ਤਿੰਨ ਲੱਖ ਕਰੋੜ ਤੋਂ ਵੱਧ ਕਰਜ਼ਾ ਪੰਜਾਬ ਦੇ ਸਿਰ ਹੋ ਗਿਆ। ਅੱਗੇ ਨੂੰ ਬੇਰੁਜ਼ਗਾਰੀ ਜਿਹੜੀ ਸਾਹਮਣੇ ਨਜ਼ਰ ਆ ਰਹੀ ਆ, ਉਹਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਪੰਜਾਬ ਸਰਕਾਰ ਨੇ ਤਾਂ ਇਹਨਾਂ ਘਟਨਾਵਾਂ ਨੂੰ ਰੋਕਣ ਲਈ, ਇਸ ਤਰ੍ਹਾਂ ਦਾ ਮਾਹੌਲ ਠੀਕ ਕਰਨ ਲਈ ਕੋਈ ਧਿਆਨ ਨਹੀਂ ਦਿੱਤਾ। ਘਰ ਦਾ ਰਾਖਾ ਹੀ ਘਰ ਨੂੰ ਢਾਉਣ ਲੱਗਿਆ ਹੋਇਆ, ਤੇ ਇਸ ਕਰਕੇ ਜੇ ਘਰ ਦੇ ਮਾਲਕ ਨੂੰ ਫਿਕਰ ਨਹੀਂ ਤਾਂ ਫਿਰ ਘਰ ਕਿਵੇਂ ਬਚੇਗਾ? ਪੰਜਾਬ ਦੀ ਲੀਡਰਸ਼ਿਪ ਮਜ਼ਬੂਤ ਹੁੰਦੀ ਤਾਂ ਪੰਜਾਬ ਦਾ ਆਰਡੀਐਫ ਰੋਕਣ ਦੀ ਕਿਸੇ ਨੂੰ ਹਿੰਮਤ ਨਹੀਂ ਸੀ ਪੈਣੀ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Ajj De Mudde 'ਚ ਤੁਹਾਡਾ ਸਵਾਗਤ ਆ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨਾਲ। ਪੰਜਾਬ ਦੇ ਹਾਲਾਤਾਂ ਬਾਰੇ ਗੱਲਬਾਤ ਕਰਾਂਗੇ। ਅਸਲ 'ਚ ਅਕਾਲੀ ਦਲ ਦੀ ਜਿਹੜੀ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਅਲਾਇੰਸ ਆ ਉਹ ਲਗਾਤਾਰ ਹੋ ਰਿਹਾ ਹੈ, ਕੀ ਗੱਲਬਾਤ ਚੱਲ ਰਹੀ ਹੈ, ਕਿਹੜੀਆਂ ਜਿਹੜੀਆਂ ਉਹ ਧਿਰਾਂ ਨੇ ਜਿਹੜੀਆਂ ਗੱਲਬਾਤ ਕਰ ਰਹੀਆਂ ਨੇ, ਤੇ ਨਾਲ ਹੀ ਪੰਜਾਬ ਦੀ ਅਸਲ 'ਚ ਸਥਿਤੀ ਕੀ ਹੈ, ਲੁਧਿਆਣਾ ਦੇ ਵਿੱਚ ਚੋਣ ਚੱਲ ਰਹੀ ਹੈ ਤੇ ਉਹਦੇ ਹਾਲਾਤ ਕੀ ਨੇ, ਤਮਾਮ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਚੰਦੂਮਾਜਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚੰਦੂਮਾਜਰਾ ਸਾਹਿਬ, ਸਭ ਤੋਂ ਪਹਿਲਾਂ ਮੈਨੂੰ ਦੱਸੋ, ਤੁਸੀਂ ਕਹਿੰਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ, ਇਸ ਨੂੰ ਲੈ ਕੇ ਤੁਸੀਂ ਕੀ ਮੰਗ ਕੀ ਕਰਦੇ ਹੋ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਡਿਊ ਨੇ ਪਿਛਲੇ ਸੋਲਾਂ ਸਾਲਾਂ ਤੋਂ, ਤੇ ਦੂਜੀ ਇਸ ਕਰਕੇ ਵੀ ਆ ਵੀ ਸਿੱਖ ਲੀਡਰਸ਼ਿਪ ਵਿੱਚ ਕਨਫਿਊਜ਼ਨ ਪੈਦਾ ਹੋ ਗਿਆ, ਖਲਾਅ ਪੈਦਾ ਹੋ ਗਿਆ, ਮਤਲਬ ਤਣਾਅ ਪੈਦਾ ਹੋ ਗਿਆ।
ਹੂੰ ਜੀ
ਲੀਡਰਾਂ ਵਿੱਚ ਤਾਂ ਤਣਾਅ ਹੈ ਹੀ ਸੀ, ਲੀਡਰਾਂ ਵਿੱਚ ਤਾਂ ਵਿਵਾਦ ਹੈ ਹੀ ਸੀ, ਲੀਡਰ ਤਾਂ ਝੁੰਡੋ ਝੁੰਡੀ ਹੁੰਦੇ ਹੀ ਸੀ। ਹੁਣ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨਾਂ 'ਚ ਤਣਾਅ ਪੈਦਾ ਹੋ ਗਿਆ, ਤਖਤਾਂ ਵਿੱਚ ਤਣਾਅ ਪੈਦਾ ਹੋ ਗਿਆ। ਐਸੇ ਸਮੇਂ ਇੱਕ ਸਰਬ ਪ੍ਰਵਾਨਿਤ ਸਿੱਖ ਲੀਡਰਸ਼ਿਪ ਦਾ ਜਿਹੜਾ ਖਲਾਅ, ਉਹਦੀ ਭਰਪਾਈ ਕੇਵਲ ਤੇ ਕੇਵਲ SGPC ਦੀਆਂ ਜਨਰਲ ਚੋਣਾਂ ਹੀ ਕਰ ਸਕਦੀਆਂ ਨੇ, ਜਿਹੜੀਆਂ ਡਿਊ ਨੇ, ਕਰਨੀਆਂ ਚਾਹੀਦੀਆਂ ਨੇ।
ਹੂੰ
ਮੈਂ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਇਹ ਚੋਣਾਂ ਜਲਦੀ ਕਰਨ ਦਾ ਐਲਾਨ ਕਰੇ ਔਰ ਇਹਦੇ ਲਈ ਪੰਥਕ ਧਿਰਾਂ ਨੂੰ ਵੀ ਅਪੀਲ ਕੀਤੀ ਆ ਕਿ ਇਕੱਠੀਆਂ ਹੋ ਕੇ ਸਾਂਝਾ ਡੈਲੀਗੇਸ਼ਨ ਲੈ ਕੇ ਭਾਰਤ ਦੇ ਗ੍ਰਹਿ ਮੰਤਰੀ ਨੂੰ ਮਿਲਣ, ਤਾਂ ਕਿ ਇਹ ਚੋਣਾਂ ਜਲਦੀ ਕਰਨ ਦਾ ਮਾਹੌਲ ਬਣ ਸਕੇ। ਔਰ ਪੰਜਾਬ ਸਰਕਾਰ ਨੂੰ ਵੀ ਇਹ ਚੋਣਾਂ ਜਲਦੀ ਕਰਾਉਣ ਦੀ ਸਿਫਾਰਸ਼ ਕਰਨੀ ਚਾਹੀਦੀ ਹੈ। ਗੁਆਂਢ 'ਚ ਹਰਿਆਣਾ ਕਰਕੇ ਵੀ ਕਰੇ ਗਿਆ ਤੇ ਅਸੀਂ ਕਿੰਨੇ ਸਾਲਾਂ ਦੀਆਂ ਡਿਊ ਪਈਆਂ, ਕਰਾ ਨਹੀਂ ਸਕੇ।
ਹੂੰ
ਸੋ ਇਸ ਕਰਕੇ ਬੜੇ ਚਿੰਤਾ ਵਾਲੇ ਹਾਲਾਤ ਨੇ ਪੰਥ। ਇਹ ਠੀਕ ਆ ਕਿ ਪੰਥਕ ਏਕਤਾ ਲਈ, ਪੰਥਕ ਮਜ਼ਬੂਤੀ ਲਈ, ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਲਈ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਇੱਕ ਰੋਡ ਮੈਪ ਐਲਾਨਿਆ ਗਿਆ ਸਿੰਘ ਸਾਹਿਬਾਨ ਵੱਲੋਂ, ਉਹ ਤੇ ਚੱਲ ਕੇ ਵੀ ਸਰਬ ਪ੍ਰਵਾਨਿਤ ਲੀਡਰਸ਼ਿਪ ਸਾਹਮਣੇ ਆ ਸਕਦੀ ਹੈ।
ਹੂੰ
ਉਹਦੇ ਲਈ ਵੀ ਸੁਹਿਰਦ ਯਤਨ ਹੋ ਰਹੇ ਨੇ ਔਰ ਮੈਂ ਸਮਝਦਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਆਰੰਭੀ ਮੁਹਿੰਮ ਸੀ, ਉਹਨੂੰ ਬੂਰ ਪੈਣ ਲੱਗਿਆ ਔਰ ਉਹਦੇ ਵਿੱਚੋਂ ਨਿਕਲੀ ਪੰਜ ਮੈਂਬਰੀ ਕਮੇਟੀ ਨੇ ਭਰਤੀ ਮੁਕੰਮਲ ਕਰਕੇ ਜਲਦੀ ਪੰਥਕ ਲੀਡਰਸ਼ਿਪ ਪੰਥ ਤੇ ਪੰਜਾਬੀਆਂ ਨੂੰ ਸੰਭਾਲਣੀ ਹੈ।
ਹੂੰ
ਉਹ ਵੀ ਸਮਾਂ ਬਹੁਤ ਨੇੜੇ ਆ ਗਿਆ।
ਚੰਦੂਮਾਜਰਾ ਸਾਹਿਬ, ਕੋਈ ਮਿਲੂਗਾ, ਜਿਵੇਂ ਤੁਸੀਂ ਕਿਹਾ ਵੀ ਡੈਲੀਗੇਟ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਪੰਥਕ ਧਿਰਾਂ ਇਕੱਠੀਆਂ ਹੋਣਾ ਚਾਹੀਦੀਆਂ ਨੇ, ਬੁੱਧੀਜੀਵੀ ਬਹੁਤ ਨੇ, ਕਿ ਆਖਰਕਾਰ ਕੋਈ ਤਾਂ ਪਹਿਲ ਕਰੇਗਾ। ਹੁਣ ਤੁਸੀਂ ਪਹਿਲ ਕਰ ਰਹੇ ਹੋ, ਪੰਜਾਬ ਸਰਕਾਰ ਨੂੰ ਵੀ ਇਨਵੋਲਵ ਹੋਣਾ ਚਾਹੀਦਾ ਹੈ। ਜੇਕਰ ਕੋਈ ਪੰਜਾਬ ਸਰਕਾਰ ਨਾਲ ਮਿਲੇਗਾ, ਬੁੱਧੀਜੀਵੀ ਨਾਲ ਮਿਲੇਗਾ, ਤਾਂ ਹੀ ਜਿਹੜਾ ਗ੍ਰਹਿ ਮੰਤਰੀ ਨੂੰ ਮਿਲਿਆ ਜਾ ਸਕਦਾ। ਤੁਹਾਡੇ ਵੱਲੋਂ ਕਦੋਂ ਸ਼ੁਰੂਆਤ ਕੀਤੀ ਜਾ ਰਹੀ ਹੈ?
ਦੇਖੋ, ਅਸੀਂ ਭਰਤੀ ਮੁਹਿੰਮ ਦੇ ਵਿੱਚ ਰੁੱਝੇ ਹੋਏ ਹਾਂ, ਬਹੁਤ ਜਲਦੀ ਇਹ ਮੁਕੰਮਲ ਹੋ ਜਾਏਗੀ।
ਹੂੰ ਹੂੰ
ਜੇ ਉਦੋਂ ਤੱਕ ਕਿਸੇ ਨੇ ਨਾ ਯਤਨ ਕੀਤਾ ਤਾਂ ਅਸੀਂ ਜ਼ਰੂਰ ਇਸ ਪਾਸੇ ਤੁਰਾਂਗੇ, ਕਿਉਂਕਿ ਇਹੀ ਇੱਕ ਇੱਕ ਰਾਹ, ਇਹੀ ਮੈਂ ਸਮਝਦਾ ਕਿਸੇ ਕਿਨਾਰੇ ਸਾਨੂੰ ਲਾ ਸਕਦਾ ਰਸਤਾ।
ਹੂੰ
ਸੋ ਇਸ ਲਈ ਮੁਕੰਮਲ ਕਰਕੇ ਭਰਤੀ ਲੀਡਰਸ਼ਿਪ ਸਾਹਮਣੇ ਲਿਆ ਕੇ ਜਲਦੀ ਅਸੀਂ ਮਤਲਬ ਇਸ ਪਾਸੇ ਤੁਰਾਂਗੇ।
ਪ੍ਰੋਫੈਸਰ ਸਾਹਿਬ, ਕੀ ਲੱਗਦਾ ਜਿਹੜੇ ਪੰਜਾਬ ਦੇ ਹਾਲਾਤ ਲਗਾਤਾਰ ਚੱਲ ਚੱਲ ਰਹੇ ਨੇ, ਤੁਸੀਂ ਦੇਖਿਆ ਰੋਜ਼ ਜਿਹੜਾ ਆਪਾਂ ਸੋਸ਼ਲ ਮੀਡੀਆ ਵੀ ਦੇਖਦੇ ਹਾਂ, ਅਖਬਾਰਾਂ ਵੀ ਪੜ੍ਹਦੇ ਹਾਂ, ਕਤਲ ਲਗਾਤਾਰ ਹੋ ਰਹੇ ਨੇ, ਸੋਸ਼ਲ ਮੀਡੀਆ ਤੇ ਜਿਹੜੇ ਇਨਫਲੂਐਂਸਰ ਨੇ ਉਹ ਲਗਾਤਾਰ ਫਿਰੌਤੀਆਂ ਮੰਗ ਰਹੇ ਨੇ, ਕੀ ਇੱਦਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਪਹਿਲਾਂ ਤਾਂ ਮੈਨੂੰ ਲੱਗਦਾ ਬਹੁਤ ਘੱਟ ਹੁੰਦੀਆਂ ਸੀ, ਜਾਂ ਸਾਹਮਣੇ ਨਹੀਂ ਆਉਂਦੇ ਸੀ, ਜਾਂ ਹੁਣ ਸੋਸ਼ਲ ਮੀਡੀਆ ਕਰਕੇ ਆ ਰਹੀਆਂ, ਜਾਂ ਪੰਜਾਬ ਦੇ ਹਾਲਾਤ ਹੀ ਇੱਦਾਂ ਬਣ ਗਏ?
ਮੈਂ ਸਮਝਦਾ ਵੀ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇਕੱਲੇ ਪੰਥਕ ਖੇਤਰ 'ਚ ਨਹੀਂ ਖਲਾਅ ਪੈਦਾ ਹੋਇਆ, ਸਮੁੱਚੇ ਪੰਜਾਬ ਦੀ ਲੀਡਰਸ਼ਿਪ ਵਿੱਚ ਖਲਾਅ ਪੈਦਾ ਹੋਇਆ ਵਾ, ਕਿਉਂਕਿ ਮਤਲਬ ਜਿਸ ਤਰੀਕੇ ਦੇ ਨਾਲ ਅਰਾਜਕਤਾ ਫੈਲੀ ਹੋਈ ਆ, ਜਿਸ ਤਰੀਕੇ ਦੇ ਨਾਲ ਲਾਲੈਸਨੈਸ ਫੈਲੀ ਹੋਈ ਆ, ਜਿਸ ਤਰ੍ਹਾਂ ਫਿਰੌਤੀਆਂ, ਡਕੈਤੀਆਂ, ਮਾਰ ਧਾੜ, ਕਤਲੋਗਾਰ ਦਾ ਮਾਹੌਲ ਪੈਦਾ ਹੋਇਆ ਵਾ, ਮਤਲਬ ਨਿਤ ਦਿਨ ਇਲੈਕਟ੍ਰੋ ਮੀਡੀਆ ਦੇਖ ਲਓ, ਸੋਸ਼ਲ ਮੀਡੀਆ ਦੇਖ ਲਓ, ਸਾਰਾ ਚੌਵੀ ਘੰਟੇ ਇਸ ਕਿਸਮ ਦੀਆਂ ਘਟਨਾਵਾਂ ਤੇ ਹੀ ਮਤਲਬ ਲੋਕਾਂ ਦਾ ਧਿਆਨ ਲੱਗਿਆ ਹੋਇਆ।
ਹਾਂ। ਹੂੰ ਹੂੰ ਹੂੰ
ਤੇ ਪੰਜਾਬ ਪੰਜਾਬ ਹੀ ਨਹੀਂ ਰਿਹਾ। ਪੰਜਾਬ ਤਾਂ ਹੁਣ ਇੱਕ ਬੜਾ ਅਸ਼ਾਂਤ ਪ੍ਰਦੇਸ਼ ਸਾਹਮਣੇ ਬਣ ਕੇ ਨਜ਼ਰ ਆ ਰਿਹਾ।
ਹੂੰ
ਸੋ ਐਸੇ ਹਾਲਾਤਾਂ ਦੇ ਵਿੱਚ ਤਾਂ ਕੁਦਰਤੀ ਤੌਰ ਤੇ ਪੰਜਾਬ ਨੂੰ ਬਚਾਉਣ ਲਈ ਇੱਕ ਸੁਹਿਰਦ ਪੰਜਾਬ ਤੇ ਪੰਜਾਬੀਅਤ ਦੀ ਪਹਿਰੇਦਾਰ ਪਾਰਟੀ ਮਜ਼ਬੂਤੀ ਨਾਲ ਅੱਗੇ ਆਉਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਜਿਹੜੇ ਆਪ ਦੇ ਮਾਲੀ ਸਾਧਨ ਨੇ ਉਹ ਬਿਲਕੁਲ ਉਹਨਾਂ 'ਚ ਖੜੋਤ ਪੈਦਾ ਹੋ ਗਈ।
ਹੂੰ ਹੂੰ
ਉਹ ਮਤਲਬ ਕੋਈ ਮਾਲੀ ਸਾਧਨ ਐਸਾ ਰਿਹਾ ਹੀ ਨਹੀਂ ਜਿਹਦੇ ਨਾਲ ਅਸੀਂ ਪੰਜਾਬ ਨੂੰ ਅੱਗੇ ਲਿਜਾ ਸਕੀਏ। ਕਰਜ਼ਾ ਲੈ ਕੇ ਪੰਜਾਬ ਆਪਣਾ ਡੰਗ ਟਪਾ ਰਿਹਾ, ਕਰਜ਼ੇ ਤੇ ਤਨਖਾਹਾਂ ਦੇ ਕੇ ਸੂਬਾ ਕਿਵੇਂ ਬਚ ਸਕਦਾ?
ਹੂੰ
ਸਾਢੇ ਤਿੰਨ ਲੱਖ ਕਰੋੜ ਤੋਂ ਵੱਧ ਕਰਜ਼ਾ ਪੰਜਾਬ ਦੇ ਸਿਰ ਹੋ ਗਿਆ। ਅੱਗੇ ਨੂੰ ਬੇਰੁਜ਼ਗਾਰੀ ਜਿਹੜੀ ਸਾਹਮਣੇ ਨਜ਼ਰ ਆ ਰਹੀ ਆ, ਉਹਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ। ਅੱਗੇ ਮਾੜੀ ਮੋਟੀ ਕੋਈ ਇੰਡਸਟਰੀ ਹੁੰਦੀ ਸੀ, ਕਾਰੋਬਾਰ ਹੁੰਦੇ ਸੀ, ਹੁਣ ਤਾਂ ਲੋਕ ਕਾਰੋਬਾਰ ਪੰਜਾਬ 'ਚ ਕਰਨ ਤੋਂ ਭੱਜ ਰਹੇ ਨੇ।
ਹੂੰ ਹੂੰ
ਪੰਜਾਬ ਸਰਹੱਦੀ ਸੂਬਾ ਹੋਣ ਕਰਕੇ, ਪੰਜਾਬ ਦੇ ਅਸ਼ਾਂਤ ਵਾਤਾਵਰਨ ਹੋਣ ਕਰਕੇ, ਕਿਉਂਕਿ ਪੰਜਾਬ ਸਰਕਾਰ ਨੇ ਤਾਂ ਇਹਨਾਂ ਘਟਨਾਵਾਂ ਨੂੰ ਰੋਕਣ ਲਈ, ਇਸ ਤਰ੍ਹਾਂ ਦਾ ਮਾਹੌਲ ਠੀਕ ਕਰਨ ਲਈ ਕੋਈ ਧਿਆਨ ਹੀ ਨਹੀਂ ਦਿੱਤਾ।
ਹੂੰ
ਜਿਵੇਂ ਕਹਿੰਦੇ ਆ ਰੋਮ ਸੜ ਰਿਹਾ, ਨੀਰੋ ਬੰਸਰੀ ਵਜਾ ਰਿਹਾ। ਪੰਜਾਬ ਦੇ ਜਿਹੜੇ ਇਸ ਤਰ੍ਹਾਂ ਦੇ ਅਸ਼ਾਂਤ ਮਾਹੌਲ ਨਾ, ਉਹਦੇ ਲਈ ਸੁਹਿਰਦਤਾ ਪੰਜਾਬ ਸਰਕਾਰ ਵੱਲੋਂ ਦਿਖਾਈ ਨਹੀਂ ਜਾ ਰਹੀ।
ਹੂੰ
ਜੇ ਬਾੜੀ ਖੇਤ ਨੂੰ ਖਾਵੇਗਾ ਖਾਏਗੀ ਤਾਂ ਫਿਰ ਖੇਤ ਕਿਵੇਂ ਬਚੇਗਾ? ਘਰ ਦਾ ਰਾਖਾ ਹੀ ਘਰ ਨੂੰ ਢਾਉਣ ਲੱਗਿਆ ਹੋਇਆ, ਤੇ ਇਸ ਕਰਕੇ ਜੇ ਘਰ ਦੇ ਮਾਲਕ ਨੂੰ ਫਿਕਰ ਨਹੀਂ ਤਾਂ ਫਿਰ ਘਰ ਕਿਵੇਂ ਬਚੇਗਾ? ਸੋ ਐਸੇ ਹਾਲਾਤਾਂ ਵਿੱਚ ਮੈਂ ਤਾਂ ਕਿਹਾ ਕਿ ਪੰਜਾਬ ਨੂੰ ਵੀ ਇੱਕ ਸੁਹਿਰਦ ਲੀਡਰਸ਼ਿਪ ਦੀ ਲੋੜ ਆ। ਪੰਜਾਬ ਦੀ ਲੀਡਰਸ਼ਿਪ ਵਿੱਚ ਵੀ ਖਲਾਅ ਪੈਦਾ ਹੋਇਆ। ਜੇ ਪੰਜਾਬ ਦੀ ਮਜ਼ਬੂਤ ਲੀਡਰਸ਼ਿਪ ਹੁੰਦੀ ਤਾਂ ਸਾਡੇ ਬੀਬੀਐਮਬੀ ਦੇ ਵਿੱਚ ਸਥਾਈ ਮੈਂਬਰਸ਼ਿਪ ਖੋਹਣ ਦੀ ਕਿਸੇ ਨੂੰ ਹਿੰਮਤ ਨਹੀਂ ਸੀ ਪੈਣੀ।
ਹੂੰ ਹਾਂ ਬਿਲਕੁਲ।
ਜੇ ਪੰਜਾਬ ਦੀ ਲੀਡਰਸ਼ਿਪ ਮਜ਼ਬੂਤ ਹੁੰਦੀ ਤਾਂ ਪੰਜਾਬ ਦਾ ਆਰਡੀਐਫ ਰੋਕਣ ਦੀ ਕਿਸੇ ਨੂੰ ਹਿੰਮਤ ਨਹੀਂ ਸੀ ਪੈਣੀ। ਮਤਲਬ ਹੁਣ ਕੇਂਦਰ ਸਰਕਾਰ ਦੀ ਸੂਬਿਆਂ ਦੇ ਅਧਿਕਾਰ ਖੇਤਰ 'ਚ ਇੰਨੀ ਦਖਲਅੰਦਾਜ਼ੀ ਹੋ ਗਈ, ਕੋਈ ਮਾੜਾ ਮੋਟਾ ਵੀ ਚੀਜ਼ ਨਹੀਂ ਵੱਟ ਰਿਹਾ। ਪੰਜਾਹ ਕਿਲੋਮੀਟਰ ਤੱਕ ਤਾਂ ਬੀ ਐਸ ਐਫ ਆ ਕੇ ਬੈਠ ਗਈ, ਕੋਈ ਚੀਜ਼ ਨਹੀਂ ਵੱਟ ਰਿਹਾ।
ਹੂੰ
ਮਤਲਬ ਜਿਸ ਤਰ੍ਹਾਂ ਪੰਜਾਬ ਦੇ ਸਾਧਨਾਂ ਤੇ ਕੰਟਰੋਲ ਕੀਤਾ ਜਾ ਰਿਹਾ ਕੇਂਦਰ ਵੱਲੋਂ, ਪੰਜਾਬ ਨੂੰ ਲਾਵਾਰਸ ਸਮਝਿਆ ਜਾ ਰਿਹਾ ਔਰ ਪੰਜਾਬ ਦੇ ਜਾਣੀ ਬਿਲਕੁਲ ਇੱਕ ਕਿਸਮ ਦੀ ਘੰਡੀ ਨੱਪੀ ਜਾ ਰਹੀ ਹੈ। ਸੋ ਇਸ ਲਈ ਜ਼ਰੂਰੀ ਹੈ ਪੰਜਾਬ ਨੂੰ ਬਚਾਉਣ ਲਈ ਕੋਈ ਸੁਹਿਰਦ ਪੰਜਾਬ ਤੇ ਪੰਜਾਬੀਆਂ ਦੀ ਲੀਡਰਸ਼ਿਪ ਸਾਹਮਣੇ ਲੈ ਕੇ ਆਉਣੀ।
ਪ੍ਰੋਫੈਸਰ ਸਾਹਿਬ, ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਜਿਹੜਾ ਬੰਦ ਪਿਆ ਹੈ, ਪਰ ਕਈਆਂ ਨੇ ਜਿਹੜਾ ਚਿੱਠੀ ਲਿਖੀ ਹੈ, ਤੁਹਾਡੇ ਵੱਲੋਂ ਕੀ ਮੰਗ ਹੈ ਵੀ ਕਰਤਾਰਪੁਰ ਕੋਰੀਡੋਰ ਜਿਹੜਾ ਖੁੱਲ੍ਹਣਾ ਚਾਹੀਦਾ? ਕਿ ਜਿਸ ਤਰ੍ਹਾਂ ਹਾਲਾਤ ਪਿੱਛੇ ਪੈਦਾ ਹੋਏ ਭਾਰਤ ਤੇ ਪਾਕਿਸਤਾਨ ਦੇ, ਤਾਂ ਉਸ ਤੋਂ ਬਾਅਦ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਵਾਸਤੇ ਨਹੀਂ ਜਾ ਸਕੀਆਂ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਨਰਲ ਚੋਣਾਂ ਦੇ ਨਾਲ ਨਾਲ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ ਵੀ ਅਸੀਂ ਅਪੀਲ ਕਰਦੇ ਹਾਂ।
ਹੂੰ
ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ ਵੀ ਅਹਿਮ ਆ, ਜ਼ਰੂਰੀ ਆ, ਔਰ ਲੋਕ ਜਿਹੜੇ ਪਿਛਲੇ ਕਾਫੀ ਸਮੇਂ ਤੋਂ ਇਸ ਗੱਲ ਦਾ ਧਰਵਾਸ ਮਹਿਸੂਸ ਕਰਦੇ ਸੀ, ਗੁਰੂ ਨਾਨਕ ਦੇਵ ਸਾਹਿਬ ਦੀ ਉਸ ਚਰਨ ਛੋਹ ਮਹਾਨ ਪਵਿੱਤਰ ਧਰਤੀ ਦੇ ਦਰਸ਼ਨ ਕਰਕੇ, ਤੇ ਉਹਦੇ ਤੇ ਪਿੱਛੇ ਭਾਰਤ ਤੇ ਪਾਕਿਸਤਾਨ ਦੇ ਅਸਾਵੇਂ ਸੰਬੰਧ ਹੋਣ ਕਰਕੇ ਜਿਸ ਤਰ੍ਹਾਂ ਰੋਕ ਲੱਗੀ ਆ, ਹੁਣ ਉਹ ਦੁਬਾਰਾ ਸ਼ੁਰੂ ਹੋਣੀ ਚਾਹੀਦੀ ਆ ਤੇ ਖੁੱਲ੍ਹਣੀ ਚਾਹੀਦੀ ਆ, ਤੇ ਦਰਸ਼ਨ ਦਿਦਾਰੇ ਜਿਹੜੇ ਨੇ ਉਹ ਉਹਨਾਂ ਲਈ ਰਾਹ ਬਣਾਉਣਾ ਚਾਹੀਦਾ।
ਹੂੰ ਇੱਕ ਪ੍ਰੋਫੈਸਰ ਸਾਹਿਬ, ਦੋ ਤਿੰਨ ਦਿਨ ਤੋਂ ਲਗਾਤਾਰ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਬਲਵਿੰਦਰ ਸਿੰਘ ਭੁੰਦੜ ਜੀ ਦਾ ਬਿਆਨ ਆਇਆ ਕਿ ਅਕਾਲੀ ਦਲ ਤੇ ਗੱਠਜੋੜ ਜਿਹੜਾ ਉਹ ਹੋਣਾ ਚਾਹੀਦਾ, ਕਿਉਂਕਿ ਜੇਕਰ ਪੰਜਾਬ ਦੇ ਮਸਲੇ ਹੱਲ ਹੁੰਦੇ ਨੇ, ਕਿ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਵੇ ਤਾਂ ਕਿਤੇ ਲੱਗ ਲੱਗਦਾ ਵੀ ਅਕਾਲੀ ਦਲ ਤੇ ਬੀਜੇਪੀ ਦੋਨੇ ਜਿਹੜੇ ਨੇ ਸਰਵਾਈਵ ਕਰ ਸਕਦੇ ਨੇ ਪੰਜਾਬ 'ਚ?
ਦੇਖੋ, ਅਜੇ ਤੱਕ ਕਿਹਦਾ ਕਿਹੜੀ ਪਾਰਟੀ ਨਾਲ ਗੱਠਜੋੜ ਹੋਣਾ, ਉਸ ਤਰ੍ਹਾਂ ਦਾ ਮਾਹੌਲ ਹੀ ਹੈ ਨਹੀਂ, ਵਾਤਾਵਰਨ ਹੈ ਨਹੀਂ ਅਜੇ।
ਹੂੰ
ਮੈਂ ਪਹਿਲੀ ਗੱਲ ਤਾਂ ਅਜੇ ਕਿਸੇ ਗੱਠਜੋੜ ਦਾ ਸਮਾਂ ਹੀ ਹੈ ਨਹੀਂ, ਤੇ ਦੂਜੀ ਗੱਲ ਇਹ ਆ ਵੀ ਅਜੇ ਤਾਂ ਆਪਣੇ ਘਰ ਸਵਾਰਨ 'ਤੇ ਲੱਗੇ ਹੋਏ ਆ ਸਾਰੇ।
ਹੂੰ ਹੂੰ
ਅਜੇ ਆਪਣਾ ਘਰ ਹੀ ਨਹੀਂ ਸਵਾਰਿਆ ਗਿਆ ਤੇ ਦੂਜਿਆਂ ਨਾਲ ਗੱਠਜੋੜ ਕਰਦੇ ਫਿਰਦੇ ਆ, ਤੇ ਉਹਨੂੰ ਕੋਈ ਬਹੁਤ ਅੱਛੀ ਗੱਲ ਨਹੀਂ ਸਮਝੀ ਜਾ ਸਕਦੀ।
ਹੂੰ
ਪਹਿਲਾਂ ਤਾਂ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਵਾਲਿਆਂ ਦਾ ਏਕਾ ਬਹੁਤ ਜ਼ਰੂਰੀ ਆ।
ਹੂੰ
ਪਹਿਲਾਂ ਤਾਂ ਸ਼ਰੋਂ ਆਪਣੀ ਜਿਹੜੀ ਪੰਥਕ ਸ਼ਕਤੀ ਆ, ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਧੁਰੇ ਨਾਲ ਜੋੜਨਾ ਬਹੁਤ ਜ਼ਰੂਰੀ ਆ।
ਹੂੰ
ਪਹਿਲਾਂ ਤਾਂ ਅੱਡ ਅੱਡ ਬੋਲੀਆਂ ਬੋਲਣ ਦੀ ਥਾਂ ਇੱਕ ਆਵਾਜ਼ ਵਿੱਚ ਬੋਲਣਾ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਕਿਸੇ ਹੋਰ ਨਾਲ ਏਕੇ ਦੀ ਲੋੜ ਪਏਗੀ ਜਾਂ ਨਹੀਂ ਪਏਗੀ, ਜੇ ਅਸੀਂ ਆਪਣੀ ਮਜ਼ਬੂਤੀ ਨਾਲ ਚੱਲਾਂਗੇ, ਸ਼ਾਇਦ ਆਪਣੇ ਪੈਰਾਂ ਸਿਰ ਅਸੀਂ ਮਜ਼ਬੂਤ ਹੋ ਸਕਦੇ ਹਾਂ।
ਹੂੰ
ਅੰਮ੍ਰਿਤਪਾਲ ਦਾ ਕਿਹਦੇ ਨਾਲ ਸਮਝੌਤਾ ਸੀ?
ਹੂੰ
ਭਾਈ ਸਰਬਜੀਤ ਸਿੰਘ ਖਾਲਸੇ ਦਾ ਕਿਹਦੇ ਨਾਲ ਅਲਾਇੰਸ ਸੀ? ਸੋ ਪਹਿਲੀ ਗੱਲ ਆ, ਸਾਨੂੰ ਆਪਣੇ ਪੰਥਕ ਧਿਰਾਂ ਨੂੰ, ਪੰਥਕ ਵਿਚਾਰਧਾਰਾ 'ਤੇ ਚੱਲਣ ਵਾਲੇ ਲੋਕਾਂ ਨੂੰ, ਪੰਜਾਬ ਤੇ ਪੰਥ ਦਾ ਭਲਾ ਚਾਹੁਣ ਵਾਲਿਆਂ ਨੂੰ ਆਪ ਸਿਰ ਜੋੜ ਕੇ ਬੈਠਣ ਦੀ ਲੋੜ ਆ।
ਲਾਸਟ ਸਵਾਲ, ਲੁਧਿਆਣਾ ਦੀ ਚੋਣ ਨੂੰ ਲੈ ਕੇ ਕੀ ਲੱਗਦਾ ਅਕਾਲੀ ਦਲ ਸਰਵਾਈਵ ਕਰ ਸਕੇਗਾ? ਜਿਸ ਤਰ੍ਹਾਂ ਅਕਾਲੀ ਦਲ ਮੈਦਾਨ ਦੇ ਵਿੱਚ ਆਇਆ, ਉਹਨਾਂ ਦਾ ਕੱਲ ਪਰਸੋਂ ਬਿਆਨ ਸੀ ਕਿਸੇ ਲੀਡਰ ਦਾ, ਕਹਿੰਦੇ ਜੇ ਜੇ ਨਹੀਂ ਜਿੱਤਦੇ ਨਾ, ਜੇ ਸਾਡੀ ਜਿੱਥੇ ਵੋਟ ਬੈਂਕ ਜਿਹੜੀ ਹੈ ਕਿਤੇ ਨਾ ਕਿਤੇ ਜਿਹੜਾ ਵੱਧ ਜਾਂਦੀ ਹੈ ਤਾਂ ਅਸੀਂ ਸਰਵਾਈਵ ਕਰ ਜਾਂਗੇ। ਕੀ ਲੱਗਦਾ ਹੈ ਵੀ ਅਕਾਲੀ ਦਲ ਦਾ ਉਸ ਤੋਂ ਬਾਅਦ ਕੋਈ ਗ੍ਰਾਫ ਹੋਵੇਗਾ ਲੁਧਿਆਣਾ ਚੋਣ ਤੋਂ ਬਾਅਦ ਕੋਈ?
ਸ਼੍ਰੋਮਣੀ ਅਕਾਲੀ ਦਲ ਦੀ ਤਾਂ ਜਥੇਬੰਦੀ ਅਜੇ ਬਣਨੀ ਆ, ਇਹ ਤਾਂ ਇੱਕ ਦਲ ਆ, ਇਹ ਤਾਂ ਇੱਕ ਧੜਾ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਜਿਹੜਾ ਉੱਥੇ ਚੋਣ ਲੜ ਰਿਹਾ। ਤੇ ਜੇ ਲੁਧਿਆਣੇ ਵਿੱਚ ਚੋਣ ਲੜ ਰਿਹਾ, ਜਲੰਧਰ ਦੇ ਵਿੱਚ ਚੋਣ ਨਿਸ਼ਾਨ ਛੱਡ ਕੇ ਭੱਜ ਗਏ, ਤੇ ਬਾਕੀ ਇੱਥੇ ਜਿਹੜੀਆਂ ਪਹਿਲਾਂ ਚੋਣਾਂ ਹੋਈਆਂ ਚਾਰ, ਉਹਨਾਂ ਵਿੱਚ ਉਮੀਦਵਾਰ ਹੀ ਨਹੀਂ ਕੋਈ ਖੜਾ ਕੀਤਾ।
ਹੂੰ
ਤੇ ਹੁਣ ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਜੁੜ ਕੇ ਤਰਨਾ ਚਾਹੁੰਦੇ ਨੇ।
ਹੂੰ
ਪਰ ਮੈਂ ਸਮਝਦਾ ਕਿ ਇਹ ਜਿਹੜੀ ਉਪ ਚੋਣ ਆ ਲੁਧਿਆਣੇ ਦੀ, ਇਹ ਤਾਂ ਮਾਇਆ ਦਾ ਖੇਲ ਆ, ਇਹ ਤਾਂ ਸਰਕਾਰੀ ਧਿਰ ਦੀ ਹਾਈਜੈਕ ਕਰਨ ਵਾਲੀ ਗੱਲ ਆ, ਜਾਂ ਉਹ ਲੋਕ ਜਿਨ੍ਹਾਂ ਨੇ ਰਾਜ ਭਾਗ ਹੰਢਾਏ ਤੇ ਉਹਦੀ ਉਸ ਸ਼ਕਤੀ ਦਾ ਨਾਲ ਲੋਕਾਂ ਨੂੰ ਦੇ ਵੋਟਾਂ ਖਿੱਚਣਾ ਚਾਹੁੰਦੇ ਨੇ।
ਹੂੰ
ਸੋ ਇਹ ਕੋਈ ਵਰਡਿਕਟ ਨਹੀਂ ਹੈ ਆਮ ਪਬਲਿਕ ਦਾ, ਇਹ ਤਾਂ ਇੱਕ ਮਾਇਆ ਦਾ ਵਰਡਿਕਟ ਆ, ਸਰਕਾਰੀ ਸ਼ਕਤੀ ਦਾ ਵਰਡਿਕਟ ਹੋਏਗਾ।
ਓਕੇ, ਠੀਕ ਹੈ ਪ੍ਰੋਫੈਸਰ, ਧੰਨਵਾਦ ਜੀ ਬਹੁਤ ਬਹੁਤ। ਸੋ ਬਿਲਕੁਲ ਇਹ ਸਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਖਾਸ ਤੌਰ ਤੇ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਤੇ ਨਾਲ ਹੀ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ, ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਵੱਲੋਂ ਕਿਹਾ ਜਾਂਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ, ਪਰ ਇਹਨਾਂ ਨੇ ਮੰਗ ਕੀਤੀ ਹੈ ਕਿ ਸਾਰੇ ਜਿਹੜੇ ਡੈਲੀਗੇਟ ਇਕੱਠੇ ਹੋ ਕੇ ਦੇਸ਼ ਦੇ ਗ੍ਰਹਿ ਮੰਤਰੀ ਕੋਲ ਜਾਣ ਤੇ ਇਸ ਮਸਲੇ ਦਾ ਹੱਲ ਹੋ ਸਕਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਜਲਦ ਕਰਵਾਈਆਂ ਜਾਣ।
ਪਾਣੀ ਮੈਨੂੰ ਵੀ ਮੰਗਾਈ ਯਾਰ। ਕੋਈ ਨਹੀਂ ਆ ਜਾਂਦਾ ਕੋਈ ਚੁੱਲ੍ਹੇ।
ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।